ਸ਼ਰ ਵਿਰੋਧੀ ਮਹਿੰਮ ਦੇ ਵਿੱਚ ਸਾਨੂੰ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ ਪੰਜ ਡਰਗਸ ਸਮਗਲਰ ਅਸੀਂ ਫੜੇ ਹੈ 2.5 ਕਿਲੋ ਹਿਰੋਇਨ 1 ਲੱਖ 5000 ਡਰਗ ਮਨੀ ਇੱਕ ਗਲੌਕ ਪਿਸਟਲ ਬੜਾ ਸਫਿਸਟੀਕੇਟਿਡ ਜਿਹੜਾ ਔਰ ਇੱਕ ਰੂਜ਼ ਕਾਰ ਇਹਨਾਂ ਦਾ ਬਰਾਮਦ ਹੋਈ ਹੈ ਜਿਹੜੀ ਮੁੱਢਲੀ ਪੁੱਛਗਿੱਛ ਤੋਂ ਕਰ ਇੰਪੋਰਟੈਂਟ ਸਾਹਮਣੇ ਆਈ ਹੈ ਕਿ ਇਹ ਸਾਰੇ ਬੰਦੇ ਗੁਰਦਾਸਪੁਰ ਫਤਿਹਗੜ ਤੂੜੀਆਂ ਏਰੀਏ ਦੇ ਰਹਿਣ ਵਾਲੇ ਨੇ ਔਰ ਇਹ ਕਾਫੀ ਦਿਨ ਤੋਂ ਡਰਗ ਦੇ ਨਾਲ ਨੈਟਵਰਕ ਦੇ ਵਿੱਚ ਸ਼ਾਮਲ ਨੇ ਕਰਨਵੀਰ ਸਿੰਘ ਜਿਹੜਾ ਇਹਦਾ ਮੇਨ ਜਿਹੜਾ ਸਮਗਲਰ ਆਪਾਂ ਕਹਿ ਸਕਦੇ ਹਾਂ ਉਹ ਯੂ ਐਸ ਏ ਜਾਣ ਦੀ ਕੋਸ਼ਿਸ਼ ਵਿੱਚ ਸੀਗਾ ਪਰ ਰਸਤੇ 'ਚ ਡਿਪੋਰਟ ਹੋ ਗਿਆ ਉਹਨੇ ਫਿਰ ਆਪਣੇ ਜਿਹੜੇ ਏਰੀਏ ਦੇ ਲੋਕ ਨੇ ਫਰਾਂਸ ਦੇ ਵਿੱਚ ਜਿਹੜੇ ਰਹਿ ਰਹੇ ਨੇ ਉੱਥੇ ਕੋ ਸਿਕੰਦਰ ਸਿੰਘ ਹੈ ਇੱਕ ਹੋਰ ਬੰਦਾ ਜਿਹਦਾ ਆਪਣਾ ਨਾਮ ਚੀਮਾ ਦੱਸ ਰਿਹਾ ਉਹ ਦੋ ਇੰਡੀਵਿਜੂਅਲਸ ਨਾਲ ਸੰਪਰਕ ਹੋਇਆ ਇਹਦਾ ਉਹਨਾਂ ਨੇ ਪਾਕਿਸਤਾਨ ਨਾਲ ਇਹਨਾਂ ਦੇ ਸਮਗਲਰਸ ਨਾਲ ਸੰਪਰਕ ਕਰਾਇਆ ਸੋਸ਼ਲ ਮੀਡੀਆ ਜਿਹੜੇ ਐਪਸ ਨੇ ਉਥੋਂ ਇਹ ਹੀਰੋਇਨ ਦੇ ਕਾਰਵਾਰ ਪੈ ਗਏ ਇਹਦੇ ਜਿਹੜੀਆਂ ਸਾਡੀ ਟੀਮ ਨੇ ਬੜਾ ਵਧੀਆ ਕੰਮ ਕੀਤਾ ਇਹਦੇ ਚ ਪਹਿਲਾਂ ਗ੍ਰਿਫਤਾਰੀਆਂ ਹੋਈਆਂ ਕਰਨਵੀਰ ਵਗੈਰਾ ਦੀਆਂ ਤੇ ਉਸ ਤੋਂ ਬਾਅਦ ਇਹ ਦਰੰਗਲਾ ਏਰੀਆ ਜਿਹੜਾ ਹੈਗਾ ਗੁਰਦਾਸਪੁਰ ਦਾ ਉਥੋਂ ਰਿਕਵਰੀ ਹੋਈ ਬਾਰਡਰ ਤੋਂ ਕਿਤਾਈ ਦੱਬੀ ਹੋਈ ਸੀ 1 ਕਿਲੋ ਹਿਰੋਇਨ ਇਹਦੇ ਚੱਪਾ ਦੂਜੀ ਇੰਪੋਰਟੈਂਟ ਗੱਲ ਦੇਖੀਏ ਕਿ ਜਿਹੜੇ ਮੁਲਜ਼ਮ ਨੇ ਕੀਰਤਪਾਲ ਸਿੰਘ ਕੀਰਤ ਹੈ ਇਹਦੇ ਖਿਲਾਫ ਕਣੀਏ ਕੇ ਬਾਂਗਰ ਪੁਲਿਸ ਡਿਸਟ੍ਰਿਕਟ ਬਟਾਲਾ ਦੇ ਵਿੱਚ ਪਹਿਲਾਂ ਵੀ ਆਰਮ ਜੈਕਟ ਦਾ ਮੁਕੱਦਮਾ ਜਰਜ ਹੈ 12ਵੀਂ ਪਾਸ ਹੈ 18 ਸਾਲ ਦੀ ਉਮਰ ਹੈ ਤੇ ਇਸ ਤੋਂ ਇਲਾਵਾ ਕਰਨਬੀਰ ਜਿਹੜਾ ਟਿੰਗ ਪਿੰਨ ਹੈ ਇਹ ਵੀ ਬਾਉਪੁਰ ਅਫਗਾਨਾ ਦੁਰੰਗਲਾ ਥਾਣਾ ਜਿਹੜਾ ਡਿਸਟ੍ਰਿਕਟ ਗੁਰਦਾਸਪੁਰ ਦਾ ਰਹਿਣ ਵਾਲਾ 21 ਸਾਲ ਦਾ ਹੈਗਾ ਸੁਖਦੀਪ ਪੇਲੀਆ ਸੁਖ ਇਹ ਛੱਪੜ ਵਾਲੀ ਗਲੀ ਤੇਜਾ ਖੁਰਦ ਫਤੇਗੜ ਚੂੜੀਆਂ ਪਿਆਰਾ ਸਿੰਘ son of ਚਿੰ다 ਸਿੰਘ ਇਹ ਬੱਲੜਵਾਲ ਅਜਨਾਲਾ ਅੰਮ੍ਰਿਤਸਰ ਇਹ ਵੀ ਇਹਨਾਂ ਦਾ ਲਿੰਕ ਸੀਗਾ ਇਹ ਜਿਹੜਾ ਪੰਕਜ ਵਰਮਾ ਹੈ ਬੜਾ ਇੰਪੋਰਟੈਂਟ ਗੱਲ ਇਹਦੇ ਵਿੱਚ ਦੱਸਣ ਵਾਲੀ ਹੈ ਕਿ ਬਾਏ profession jeweler ਹੈ ਸੁਨਾਰੇ ਦਾ ਕੰਮ ਕਰਦਾ ਪਰ ਜਦੋਂ ਦਾ ਪਛੋਕੜ ਦੇਖਿਆ ਇਹਦੇ ਕਲਾ ਪੰਜੌਰ ਥਾਣਾ ਹਰਿਆਣਾ ਦੇ ਵਿੱਚ ਪੰਚਕੋਲਾ ਡਿਸਟ੍ਰਿਕਟ ਚ ਦਕੈਤੀ ਤੇ ਜਿਹੜੇ ਆਰਮਡ ਐਕਟ ਦੇ ਪਰਚੇ ਦੇ ਵਿੱਚ ਇਹ ਪਹਿਲਾਂ ਵੀ ਅਕਿਊਜ਼ਡ ਰਿਹਾ ਔਰ 720 ਗ੍ਰਾਮ ਜਿਹੜੀ ਇਹਦੇ ਤੋਂ ਬਰਾਮਦਗੀ ਜਿਹੜੀ ਹੋਈ ਹੈ 2 ਕਿਲੋ ਤੋਂ ਇਲਾਵਾ 250 ਆਪਾਂ ਕਹਿ ਰਹੇ ਹੂਏ ਇਸ ਪੰਕਜ ਵਰਮੇ ਤੋਂ ਹੋਈ ਹੈ ਸੋ ਪਹਿਲੀ ਵਾਰ ਆਇਆ ਕਿ ਜਿਹੜਾ ਬੰਦਾ ਜੁਐਲਰੀ ਦਾ ਕੰਮ ਕਰ ਰਿਹਾ ਤੇ ਨਾਲ ਨਸ਼ੇ ਦਾ ਵੀ ਕੰਮ ਕਾਰੋਬਾਰ ਦੇ ਵਿੱਚ ਰੇ ਫਟੇਕੜ ਚੂੜੀਆਂ ਦਾ ਰਹਿਣ ਹਲਾ ਪੰਕਜ ਵਰਮਾ ਐਲੀਅਸ ਬਬਲੂ ਵਾਰਡ ਨੰਬਰ 10 ਕਮੈਰਾ ਵਾਲਾ ਫਤੇਗੜ ਟੂੜੀਆਂ ਗੁਰਦਾਸਪੁਰ ਸੋ ਇਹ ਜਿਹੜੀ ਸਾਰੇ ਸਾਡੀ ਟੀਮ ਨੇ ਡੀਸੀਪੀ ਸਾਹਿਬ ਹਰਪ੍ਰੀਤ ਮੰਡੇਰ ਜੀ ਵਿਸ਼ਾਲ ਜੀ ਜੀ ਏਡੀਸੀਪੀ 1 ਜਸਪਾਲ ਜੀ ਸਾਡੇ ਏਸੀਪੀ ਔਰ ਜਸਵੀਰ ਸਿੰਘ ਐਸਐਚਓ ਸਲਾਮਾਬਾਦ ਤੇ ਸੁਸ਼ੀਲ ਜਿਹੜੇ ਸਾਡੇ ਇੰਚਾਰਜ ਏਪੀ ਕੋਟ ਖਾਲਸਾ ਉਹਨਾਂ ਨੇ ਸਾਰਾ ਇੰਟੈਲੀਜੈਂਸ ਬੇਸਡ ਆਪਰੇਸ਼ਨ ਨੂੰ ਅੰਜਾਮ ਦਿੱਤਾ ਔਰ ਇਹ ਸਾਰੇ ਬੰਦੇ ਜਿਹੜੇ ਨਾਕਾਬੰਦੀ ਦੌਰਾਨ ਕਬੀਰਪੁਰ ਏਰੀਏ ਦੇ ਵਿੱਚੋਂ ਅਰੈਸਟ ਹੋਏ ਐ ਇਹ ਜਿਹੜੀ ਮੋਡਲੀ ਪੁਛ ਗਿਛ ਤੋਂ ਇਹੀ ਗੱਲ ਆਈ ਹੈ ਕਿ ਫਰਾਂਸ ਦੇ ਵਿੱਚ ਬੈਠੇ ਬੰਦੇ ਨੈਟਵਰਕ ਚਲਾ ਰਹੇ ਜੋ ਉਸ ਏਰੀਏ ਦੇ ਹੈ ਤੇ ਦੂਜੀ ਗੱਲ ਇਹ ਹੈ ਕਿ ਸਾਰੀ ਜਿਹੜੀ ਕਨਸਾਈਨਮੈਂਟ ਹੈ ਉਸ ਬਾਰਡਰ ਬੈਲਟ ਦੇ ਵਿੱਚ ਜਿਹੜਾ ਆਪਾਂ ਫਤਿਹਗੜ ਚੂੜੀਆਂ ਤੇ ਗੁਰਦਾਸਪੁਰ ਦੇ ਵਿੱਚ ਵਾਲਾ ਬੈਲਟ ਹੈਗੀ ਹੈ ਉਸ ਰਾਹੀਂ ਪੁਸ਼ ਹੋਈ ਹੈ ਔਰ ਇਧਰ ਅੰਮ੍ਰਿਤਸਰ ਦੇ ਵਿੱਚ ਵੇਚਣ ਤੇ ਆਪਣੇ ਜਿਹੜੇ ਲੋਕਾਂ ਦੇ ਨਾਲ तालमेल ਕਰਕੇ ਇਹਨਾਂ ਨੇ ਹੈਂਡਓਵਰ ਕਰਨੀ ਸੀ ਅੱਗੇ ਤਰਨਤਨ ਏਰੀਏ ਦੇ ਕੁਝ ਬੰਦਿਆਂ ਨਾਲ ਸੰਪਰਕ ਸੀਗਾ ਉਹ ਸਾਰੇ ਅਸੀਂ ਜਿਹੜੇ ਐਂਗਲਸ ਇਹਨਾਂ ਦੇ ਇਨਵੈਸਟੀਗੇਟ ਕਰ ਰਹੇ ਹਾਂ ਸੋ ਮੈਂ ਇਹਨੂੰ ਅੱਛੀ ਕਾਮਯਾਬੀ ਮੰਨਦਾ ਇਹਦੇ ਨਾਲ ਇਹ ਹੈ ਕਿ ਚਾਹੇ ਰਿਕਵਰੀ ਸਵਾ ਦੋ ਕਿਲੋ ਦੀ ਹੈ ਬਟ ਬਹੁਤ ਵੱਡਾ ਨੈਟਵਰਕ ਸਪੈਸ਼ ਹੋਇਆ ਸਾਰੇ ਬੰਦੇ ਇਹਦੇ ਚੋਂ ਫੜੇ ਗਏ ਕੁਝ ਜਿਹੜੇ ਹੋਰ ਫਿਗਰ ਆਊਟ ਹੋ ਰਹੇ ਨੇ ਉਹਨਾਂ ਨੂੰ ਅਸੀਂ ਉਹਦੇ ਚ ਨਾਮਜ਼ਦ ਕਰਕੇ ਜਿਵੇਂ ਜਿਵੇਂ ਐਵੀਡੈਂਸ ਆਈ ਕਿ ਉਹਨਾਂ ਦੇ ਖਿਲਾਫ ਕਰ ਰਹੇ ਕਰ ਲੋਕਲ ਲੈਵਲ ਤੇ ਟੁੜੀਆਂ ਏਰੀਏ ਦੇ ਔਰ ਜੇ ਤੁਸੀਂ ਦੇਖੋ ਵੀ ਕਰਨਬੀਰ ਵੀ ਉਥੇ ਨੇੜੇ ਦਾ ਹੀ ਹੈਗਾ ਕਿਰਤਪਾਲ ਇਹ ਸਾਰੇ ਉਸ ਫਤਿਹਗੜ ਚੂੜੀਆਂ ਦਰੰਗਲਾ ਬੈਲਟ ਦੇ ਵਿੱਚ ਰਹਿਣ ਵਾਲੇ ਤੇ ਆਪਸ ਵਿੱਚ ਤਾਲਮਿਲ ਹੋਏ ਮੇਨ ਜਿਹੜੀ ਗੱਲ ਜੁੜੀ ਹੈ ਉਹ ਇੰਟਰਸਟਿੰਗ ਇਹਦੇ ਦੋ ਹੀ ਹੈ ਇੱਕ ਤਾਂ ਪੰਕਜ ਵਰਮਾ ਬਬਲੂ ਵਾਲੀ ਕਿ ਜੁਵਲਰ ਵੀ ਇਹ ਕੰਮ ਕਰ ਰਿਹਾ ਹੈ ਔਰ ਦੂਜੇ ਪਾਸੇ ਹੈਗਾ ਫਰਾਂਸ ਦੇ ਵਿੱਚ ਫਰਾਂਸ ਦਾ ਨੈਟਵਰਕ ਆ ਕਾਫੀ دیر ਬਾਅਦ ਇਹ ਗੱਲ ਸਾਹਮਣੇ ਆਈ ਹੈ ਕਿ ਉਹ ਵੀ ਬਾਹਰ ਬੈਠੇ ਲੋਕ ਜਿਹੜੇ ਆ ਪਾਕਿਸਤਾਨੀ 스망ਨਾ ਨਾਲ ਸੰਪਰਕ ਕਰਾ ਕੇ ਤੇ ਇੱਕ ਧੰਦੇ ਦੇ ਵਿੱਚ ਸ਼ਾਮਲ। ਸਰ ਕਨਫਾਈਨਮੈਂਟ ਕਿੱਥੇ ਰਹਿ ਜਾਂਦੇ ਨੇ? ਉਹ ਦੱਸ ਰਹੇ ਜੀ ਉਹ ਉਹ ਮੈਂ ਤਾਂ ਨਹੀਂ ਤੁਹਾਡਾ ਰਿਵੀਲ ਕਰ ਰਿਹਾ ਕਿਉਂਕਿ ਬੰਦੇ ਫਿਰ ਅਲਰਟ ਹੋ ਜਾਂਦੇ ਆ। ਫਿਰ ਡਰੋਨਾਂ ਹੀ ਆਏ। ਡੋਨਟ ਰਾਈਟ। ਸਰ ਜੀ ਕਰਨ ਵੀ ਇੱਕ ਵਾਰ ਦੱਸਿਆ ਕਿ ਡਿਪੋਰਟ ਹੋ ਕੇ ਅਮਰੀਕਾ ਤੋਂ ਆਇਆ ਸੀ ਕਿਦੋਂ ਕੀ ਹੋਇਆ? ਇਹਨੂੰ ਹੋ ਗਿਆ ਅਮਰੀਕਾ ਤਕਰੀਬਨ ਅੱਛਾ ਫਕਾਹ। ਹਾਂਜੀ? ਨਵੰਬਰ 'ਚ। ਸੋ ਥੋੜੀ ਜਿਹਾ ਪਹਿਲਾਂ ਹੀ ਆਇਆ ਤੇ ਆਉਂਦੇ ਹੀ ਨੇ ਇਹ ਕੰਮ ਕਰਨਾ ਕਿਉਂਕਿ ਉੱਥੇ ਬਾਹਰ ਬੈਠੇ ਰੋਕਣਾ ਸੰਪਰਕ ਬਣਾ ਲੈਂਦੇ ਨੇ ਉਹੀ WhatsApp ਤੇ ਦੂਜੀਆਂ ਜਿਹੜੀਆਂ ਚੀਜ਼ਾਂ ਸੋਸ਼ਲ ਮੀਡੀਆ ਦੇ थ्रू ਇਹ ਇਨ ਟੱਚ ਹੁੰਦੇ ਨਵਾਂ ਰਿਪੋਰਟ ਮਿਲਿਆ ਨਵਾਂ ਕਿਹਦਾ ਤਰ੍ਹਾਂ ਦਾ ਜਨਾਲਾ ਆ ਜਾਂਦਾ ਤਰ੍ਹਾਂ ਦਾ ਇੰਪੋਰਟੈਂਟ ਬੈਲਟ ਤੋਂ ਜਿਆਦਾ ਜਿਹੜੀਆਂ ਨੇ ਸੋ ਡਿਲੀਵਰੀ ਆ ਬੰਦੇ ਦਾ ਦੁਨੀਆ ਵਾਲੇ ਰੂਟ ਤੋਂ ਜਿਹੜਾ ਨਵਾਂ ਰੂਟ ਜਿਹੜਾ ਹੈ ਤੰਗ ਲੱਗਦਾ ਕਿ ਇਹ ਵੱਡਾ ਜਿਹੜਾ ਬ੍ਰੇਕੂਥ ਹੈ ਨਾ ਕਿਸਰਾ ਤੁਸੀਂ ਇਹ ਫਰਸਟ ਕਿਵੇਂ ਕੀਤਾ ਕਿ ਇਹ ਪੰਜ ਬੰਦੇ ਇਕੱਠੇ ਫੜੇ ਤੇ ਸੌਫਾ ਨਹੀਂ ਦੇਖੋ ਇਹ ਸਾਰਾ ਇਹੀ ਤਾਂ ਟੀਮ ਨੂੰ ਮੈਂ ਕਰੈਡਿਟ ਦੇ ਰਿਹਾ ਤੇ ਬੜਾ ਇੰਟੈਲੀਜੈਂਸ ਬੇਸ ਆਪਰੇਸ਼ਨ ਜਿਹੜਾ ਇਨੀਸ਼ੀਏਟ ਕੀਤਾ ਉਹਦੇ ਬੈਕਵਰਡ ਲਿੰਕੇਜ ਜਿਹੜੇ ਆਪਾਂ ਆਮ ਅਕਸਰ ਗੱਲਾਂ ਕਰਦੇ ਆ ਉਹਦੇ ਵਿੱਚ ਇਹ ਸਾਰੀ ਕਾਮਯਾਬੀ ਮਿਲੀ ਹੈ ਔਰ ਇਹ ਰੂਟ ਜਿਹੜਾ ਪਹਿਲਾਂ ਵੀ ਤੁਹਾਨੂੰ ਯਾਦ ਹੋਣਾ ਡੇਰਾ ਬਾਬਾ ਨਾਨਕ ਤੋਂ ਜਦੋਂ ਆਪਾਂ ਬੰਦੇ ਫੜੇ ਸੀ ਜਿੱਤੋਂ ਗ੍ਰੇਨੇਡ ਵੀ ਮਿਲਿਆ ਸੀ ਉਹ ਵੀ ਨੈਟਵਰਕ ਜਿਹੜਾ ਉਸ ਏਰੀਏ 'ਚ ਡੇਰਾ ਬਾਬਾ ਨਾਨਕ ਤੇ ਰੰਦਾਸ ਦਾ ਫਤਿਹ ਜਿਹੜੀ ਬੈਲਟੀ ਉਹ ਉਸ ਚ ਫਿਕਰ ਆਊਟ ਹੋਈ ਸੀ ਅਮਰੀਕਾ ਤੱਕ ਉਹ ਰਿਪੋਰਟ ਕੀਤਾ ਗਿਆ ਇਹ ਯਾਰ ਕੋਸ਼ਿਸ਼ ਕਰ ਰਿਆ ਸੀ ਜੇ ਅਮਰੀਕਾ ਨਹੀਂ ਗਿਆ ਪਹੁੰਚਿਆ ਨਹੀਂ ਰਸਤੇ ਜਿਹੜੇ ਫੜਾ ਫੜਾਇਆ ਗਿਆ ਕੋਸ਼ਿਸ਼ ਕਰ ਹਾਂਜੀ ਉਹ ਜਿਹੇ ਹੁੰਦੇ ਜਿਹੇ ਬੰਦੇ ਉਹ ਸਾਰਾ ਅਸੀਂ ਇਨਵੈਸਟਿਗੇਟ ਕਰ ਰਹੇ ਹਾਂ ਉਤੋਂ ਅਮਰੀਕਾ ਤੱਕ ਪਹੁੰਚੇ ਨਹੀਂ ਕੋਸ਼ਿਸ਼ ਸੀਗਾ ਦੇਸ਼ਾਂ ਤੋਂ ਨਹੀਂ ਆਏ ਆ ਉਹ ਕੰਮੀ ਸਾਹਿਬ ਨੇ ਪੰਜਾਬ ਦੇ ਸਾਰੇ ਨਹੀਂ ਜਿਹੜੇ ਵਾਪਸ ਆਏ ਨਹੀਂ ਜਾਂ ਅੱਗੇ ਵੀ ਆਉਣਗੇ ਇਨਾ ਦੇ ਵੀ ਜਿਹੜਾ ਹੈ ਉਹ ਕੌਮੀ ਚੈੱਕ ਰੱਖਿਆ ਜਾ ਰਿਹਾ ਕਿਉਂਕਿ ਇਹਨਾਂ ਦੇ ਵੀ ਸ਼ੱਕ ਕੀਤਾ ਜਾ ਸਕਦਾ ਹੈ ਕਿ ਫਿਰ ਮੈਨਾਂ ਐਕਟੀਵਿਟੀਜ਼ ਉੱਥੇ ਮੋਡਰੇਟ ਹੋ ਰਹੀ ਹੈ ਜਾਂ ਫਿਰ ਵੈੱਬ 'ਤੇ ਚਲੇ ਗਏ ਹੋ ਹਾਂ ਦੇਖੋ ਉਹ ਤਾਂ ਸਾਰਾ ਹੀ ਕਰ ਹੀ ਰਹੇ ਜੀ ਕਿਉਂਕਿ ਐਸਆਈਟੀ ਬਣੀ ਹੋਈ ਹੈ ਮੈਂ ਉਹਦੇ ਬਾਰੇ ਜ਼ਿਆਦਾ ਕਮੈਂਟ ਨਹੀਂ ਕਰਨਾ ਚਾਹੁੰਦਾ ਕਿਉਂਕਿ ਐਫਆਈਆਰ ਦਰਜ ਹੋ ਚੁੱਕੀਆਂ ਟ੍ਰੈਵਲ ਏਜੰਟਸ ਦੇ ਤੇ ਸਾਰੀਆਂ ਉਹ ਕਾਰਵਾਈਆਂ ਕਰ ਹੀ ਰਹੇ ਸਰ ਇਹ ਰਿਪੋਰਟ ਜਰਾ ਸੀ ਕਰਦੇ ਕਰਦੇ ਲਾਣ ਵਾਸਤੇ ਦੇਖੋ ਇਹ ਚੀਜ਼ਾਂ ਤਾਂ ਤੁਹਾਨੂੰ ਪਤਾ ਹੀ ਹੈ ਵੀ ਬਾਹਰ ਕਿਉਂ ਜਾਂਦੇ ਆ ਇਹ ਆਪਾਂ ਨੂੰ ਅੱਥੇ ਆ ਕੇ ਕਾਰੋਬਾਰ ਸ਼ੁਰੂ ਕੀਤਾ ਆ ਤੁਸੀਂ ਦੇਖੋ ਨਾ ਨਵੰਬਰ ਮਤਲਬ ਇਹ ਜਲਦੀ ਉਸ ਦਲਦਲ ਦੇ ਵਿੱਚ ਫਸਿਆ ਆ ਕੇ ਜੀ ਸਰ ਹੋਰ ਨਾਲੇ ਕਾ ਵੈਪਨ ਵੜਿਆ ਉਹਦੇ ਨਾਲ ਕੀ ਕਰਦੇ ਵੈਪਨ ਤਾਂ ਨਾ ਰੱਖਿਆ ਜੀ ਕਲੌਕ ਆਪਣੇ ਤੁਹਾਨੂੰ ਪਤਾ ਹੀ ਹੈ ਵੀ ਜਦੋਂ ਜਿਹੜੀ ਡਰੋਨ ਦੀ ਕਨਸਾਈਨਮੈਂਟ ਆਉਂਦੀ ਹੈ ਤੇ ਬਾਹਰ ਆਪਣੇ ਹੋ ਜਾਂਦੇ ਤਾਂ ਨੇਚਰਲੀ ਉਸ ਨੂੰ ਹੋਰੇ ਵੈਪਨਸ ਅਸੀਂ ਉਹਤੇ ਵੀ ਕੰਮ ਕਰ ਰਹੇ ਆਂ ਵੈਪਨ ਵਾਲੇ ਨੈਟਵਰਕ ਤੇ ਵੀ ਦੱਸ ਰਹੇ ਹਾਂ ਵੀ ਤਿੰਨ ਚਾਰ ਸਾਡੇ ਲੱਗ ਚੁੱਕੀਆਂ ਜੋ ਇਹਨਾਂ ਦੇ ਏਰੀਆ ਨੇ ਉਥੋਂ ਡਰੋਨ ਰਾਹੀਂ ਇਹਨਾਂ ਨੂੰ ਕਨਸਾਈਨਮੈਂਟ ਜਿਹੜੀਆਂ ਆਈਆਂ ਸੋ ਜਿਹੜਾ ਵੈਪਨ ਵਾਲਾ ਵੀ ਅਸੀਂ ਐਂਗਲ ਸਾਰਾ ਡਰਗ ਦੇ ਨਾਲ ਨਾਲ ਉਹ ਵੀ ਦੇਖ ਸਰ ਸਾਡੇ ਬੜੇ ਬੀਨੇ ਤੇ ਇਹਨਾਂ ਕੋ ਵੈਪਨ ਇੱਕ ਹੀ ਪੜਿਆ ਗਿਆ ਤਾਂ ਦਾ ਹੋਰ ਵੀ ਇਹਨਾਂ ਕੋ ਪ੍ਰਸ਼ਨ ਹੋ ਸਕਦਾ ਮੈਂ ਤੁਹਾਨੂੰ ਦੱਸਿਆ ਨਹੀਂ ਵੈਪਨ ਵਾਲੇ ਤੇ ਵੀ ਆਪਾਂ ਕੰਮ ਕਰ ਰਹੇ ਆ ਅ ਕਹ ਦੇਤੇ ਡਰਗ ਤੋਂ ਇਲਾਵਾ ਸਰ 18 ਸਾਲ ਦਾ ਲੜਕਾ ਤੁਸੀਂ ਕਹਿੰਦੇ ਪਲੱਸ 2 ਦੇ ਤਕਰੀਬਨ ਲੱਗਦਾ ਪ੍ਰੈਸ਼ਰ ਹੀ ਹੋਣਾ ਪਲੱਸ 2 ਤੇ ਹਾਂਜੀ ਬਿਲਕੁਲ ਯੰਗ ਸਰ ਨੇ ਬੜੀ ਮੈਂ ਤਾਂ ਤੁਹਾਨੂੰ ਕੱਲ ਵੀ ਦੇਖੋ ਉਸ ਦਿਨ ਵੀ ਆਪਾਂ ਗੱਲ ਕੀਤੀ ਸੀਗੀ ਕਿ ਇਨਨੂੰ ਸਾਰਿਆਂ ਨੂੰ ਚਾਹੀਦਾ ਹੈ ਕਿ ਆਪਣੇ ਕਿਰਤ ਕਰਨ ਜੋ ਸਾਨੂੰ ਸਾਡੇ ਗੁਰੂ ਸਾਹਿਬਾਨ ਨੇ ਦਿੱਤੀ ਹੈ ਸਿੱਖਿਆ ਇਹ ਆਪਾਂ ਚੰਗੇ ਪਾਸੇ ਕੰਮ ਲੱਗੀ ਹੈ ਤੇ ਇਸ ਦਲਦਲ ਤੋਂ ਬਚੀਏ ਕਿਉਂਕਿ ਇੱਥੇ ਇੱਕ ਵਾਰ ਬੱਚਾ ਫਸ ਜਾਂਦਾ ਫਿਰ ਕੈਰੀਅਰ ਖਰਾਬ ਹੋ ਜਾਂਦਾ ਪਰ ਉਹੀ ਹੈ ਲਸਟ ਫਾਰ ਇਜ਼ੀ ਮਨੀ ਤੇ ਉਹ ਉਹਦੇ ਕਰਕੇ ਮਤਲਬ ਇਹ ਸਾਈਡ ਹੈ ਬੜੀ ਦੁਖਦਾਈ ਗੱਲ ਹੈ ਸਰ ਆਪਣੀ ਫੈਮਿਲੀ ਬੈਕਗ੍ਰਾਉਂਡ ਕੋਈ ਆਸੀ ਆਪਣੀ ਬੈਕਗ੍ਰਾਉਂਡ ਕੋਈ ਖਾਸ ਨਹੀਂ ਹੈ ਜੀ ਉੱਥੇ ਪਿੰਡ ਚੀ ਨਾਰਮਲ ਜੇ ਲੋਕੀ ਨੇ ਕੋਈ ਜ਼ਿਆਦਾ ਆਪਾਂ ਐਫਲੂਐਂਟ ਨਹੀਂ ਕਹਿ ਸਕਦੇ ਪੰਕਜ ਵਰਮੇ ਦਾ ਤੁਹਾਨੂੰ ਮੈਂ ਦੱਸਿਆ ਜਰੂਰ ਜਿਹੜਾ ਫਵੇਗਾ ਚੂੜੀਆਂ ਦੇ ਦਿੱਤੇ ਸਮਿਆਰੇ ਤੋਂ ਉੱਤੇ ਟੈਕ ਹੋਏ ਇਹਨਾਂ ਦੀ ਗਵਰਨਮੈਂਟ ਅੱਗੇ ਸੀ ਉਹਦੇ ਨਹੀਂ ਉਹਦੇ ਵਿੱਚ ਕੋਈ ਹੋਜੀ ਚੀਜ਼ ਨਹੀਂ ਹੈ ਇਹ ਉਹ ਡਿਫਰੈਂਟ ਕੇਸ ਹੈ ਇਹ ਚੀਜ਼ ਡਿਫਰੈਂਟ